ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਹ ਵੀਡੀਓ ਤਿੰਨ ਅਗਸਤ ਦੋ ਹਜ਼ਾਰ ਚੌਵੀ ਦੇ ਸਵੇਰ ਦੇ ਸਾਢੇ ਅੱਠ ਵਜੇ ਰਿਕਾਰਡ ਹੋ ਰਹੀ ਹੈ। ਤੁਸੀਂ ਵੇਖ ਰਹੇ ਹੋਵੋਗੇ ਕਿ ਅੱਜ ਖਾਸ ਤੌਰ ਤੇ ਮਾਲਵੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਤੇ ਦੱਖਣੀ ਜਿਹੜਾ ਹਰਿਆਣਾ, ਰਾਜਸਥਾਨ ਜਿਹੜਾ ਉੱਤਰੀ ਆ ਪੰਜਾਬ ਦੇ ਨਾਲ ਲੱਗਦਾ, ਇਹਨਾਂ ਖੇਤਰਾਂ ਦੇ ਵਿੱਚ ਮੌਨਸੂਨ ਸੀਜ਼ਨ ਦੇ ਵਿੱਚ ਪਹਿਲੀ ਵਾਰੀ ਅੰਬਰ ਅਸਮਾਨ ਦਾ ਜਿਹੜਾ ਰੰਗ ਆ ਉਹ ਕਾਫੀ ਜ਼ਿਆਦਾ ਨੀਲਾ ਦਿਖਾਈ ਦੇ ਰਿਹਾ ਤੇ ਵਿੱਚ ਵਿੱਚ ਚੜ੍ਹਦੇ ਤੋਂ ਲਹਿੰਦੇ ਵੱਲ ਨੂੰ ਜਿਹੜੇ ਬੱਦਲ ਨੇ, ਜਿਹਨੂੰ ਸਾਡੇ ਇੱਥੇ ਲੋਕਲ ਭਾਸ਼ਾ ਦੇ ਵਿੱਚ ਲੰਗੋਰ ਵੀ ਕਹਿੰਦੇ ਆ, ਤੁਹਾਡੇ ਕੁਝ ਹੋਰ ਕਹਿੰਦੇ ਹੋਣੇ, ਉਹ ਚੜ੍ਹਦੇ ਤੋਂ ਲਹਿੰਦੇ ਵੱਲ ਨੂੰ ਭੱਜੇ ਜਾ ਰਹੇ ਨੇਗੇ, ਜਿਹੜੇ ਕਿ ਇਸ ਗੱਲ ਦਾ ਸੰਕੇਤ ਦੇ ਰਹੇ ਨੇ ਕਿ ਕਿਤੇ ਨਾ ਕਿਤੇ ਜਿਹੜਾ ਮੌਨਸੂਨ ਲੋ ਪ੍ਰੈਸ਼ਰ ਏਰੀਆ ਹੁੰਦਾ ਉਹ ਪੰਜਾਬ ਦੇ ਨੇੜੇ ਦੀ ਲੰਘ ਰਿਹਾ। ਉਹ ਮੌਨਸੂਨ ਲੋ ਪ੍ਰੈਸ਼ਰ ਏਰੀਆ ਇਸ ਟਾਈਮ ਵੈਸਟਰਨ ਰਾਜਸਥਾਨ ਦੇ ਉੱਪਰ ਬਣਿਆ ਹੋਇਆ, ਜਿੱਥੇ ਕਿ ਪਿਛਲੇ ਚੌਵੀ ਘੰਟਿਆਂ ਤੋਂ ਕਾਫੀ ਜ਼ਿਆਦਾ ਮੀਂਹ ਵੇਖਣ ਨੂੰ ਮਿਲ ਰਿਹਾ, ਖਾਸ ਤੌਰ ਤੇ ਸੈਂਟਰਲ ਰਾਜਸਥਾਨ ਤੇ ਵੈਸਟ ਜਿਹੜਾ ਰਾਜਸਥਾਨ ਹੈਗਾ। ਕਹਿਣ ਤੋਂ ਭਾਵ ਇਹ ਹੈ ਕਿ ਜ਼ਮੀਨੀ ਪੱਧਰ ਤੇ ਜਿੱਥੇ ਪੁਰੇ ਦੀ ਹਵਾ ਦੀ ਰਵਾਨਗੀ ਆ, ਉੱਥੇ ਜ਼ਮੀਨ ਤੋਂ ਤਿੰਨ, ਚਾਰ, ਪੰਜ ਕਿਲੋਮੀਟਰ ਦੀ ਉਚਾਈ ਤੇ ਵੀ ਪੁਰੇ ਦੀ ਹਵਾ ਚੱਲ ਰਹੀ ਆ, ਜਿਹੜੀ ਕਿ ਨਮੀ ਨੂੰ ਲਗਾਤਾਰ ਚੜ੍ਹਦੇ ਤੋਂ ਲਹਿੰਦੇ ਵਾਲੇ ਪਾਸੇ ਨੂੰ ਰੋਲ ਕਰ ਰਹੀ ਹੈ। ਸੋ ਦੋ ਤਿੰਨ ਗੱਲਾਂ ਨੇ ਜਿਹੜੇ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਮੌਨਸੂਨ ਦੇ ਵਿੱਚ ਘੱਟੋ ਘੱਟ ਗਿਆਰਾਂ ਬਾਰਾਂ ਅਗਸਤ ਤੱਕ ਹਾਲ ਦੀ ਘੜੀ ਕੋਈ ਬ੍ਰੇਕ ਨਹੀਂ ਆਉਂਦੀ ਜਾਪ ਰਹੀ। ਕਹਿਣ ਤੋਂ ਭਾਵ ਇਹ ਆ ਕਿ ਜਿਹੜੇ ਟੁੱਟਵੇਂ ਛਰਾਟਿਆਂ ਦੇ ਰੂਪ ਦੇ ਵਿੱਚ ਪੰਜਾਬ, ਹਰਿਆਣਾ ਤੇ ਨਾਲ ਲੱਗਦੇ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਇਹ ਮੀਂਹ ਇਸੇ ਤਰ੍ਹਾਂ ਜਾਰੀ ਰਹਿਣਗੇ, ਬਿਲਕੁਲ ਜਿਸ ਤਰ੍ਹਾਂ ਕੱਲ੍ਹ ਦੋ ਅਗਸਤ ਨੂੰ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਕਿਤੇ ਦਸ ਮਿੰਟ ਲਈ, ਕਿਤੇ ਪੰਜ ਮਿੰਟ ਲਈ, ਕਿਤੇ ਵੀਹ ਮਿੰਟ ਲਈ, ਕਿਤੇ ਅੱਧੇ ਘੰਟੇ ਲਈ ਜਿਹੜਾ ਛਰਾਟਿਆਂ ਦੇ ਰੂਪ ਦੇ ਵਿੱਚ ਮੀਂਹ ਵੇਖਣ ਨੂੰ ਮਿਲਿਆ। ਸੋ ਤਿੰਨ ਅਗਸਤ, ਚਾਰ ਅਗਸਤ ਤੇ ਪੰਜ ਅਗਸਤ ਮੀਂਹ ਵਾਲਾ ਜਿਹੜਾ ਸਿਸਟਮ ਆ ਚੜ੍ਹਦੇ ਵੱਲੋਂ ਲਹਿੰਦੇ ਵੱਲ ਨੂੰ ਟਰੈਵਲ ਕਰੂਗਾ। ਮੁੱਖ ਤੌਰ ਤੇ ਜਿਹੜਾ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਮੀਂਹ ਪੈਣ ਦੇ ਅਸਾਰ ਉਹ ਦੁਪਹਿਰ ਵੇਲੇ, ਦੁਪਹਿਰ ਤੋਂ ਬਾਅਦ ਤੇ ਸ਼ਾਮ ਤੱਕ ਰਹਿਣਗੇ। ਰਾਜਸਥਾਨ ਦੇ ਵਿੱਚ ਦੀ ਕਿਉਂਕਿ ਲੋ ਪ੍ਰੈਸ਼ਰ ਗੁਜ਼ਰ ਰਹੇ ਨੇ, ਸੋ ਰਾਜਸਥਾਨ ਦੇ ਵਿੱਚ ਜਿਹੜੇ ਮੀਂਹ ਪੈਣ ਦੇ ਅਸਾਰ ਚੌਵੀ ਘੰਟਿਆਂ ਚੋਂ ਕਿਸੇ ਵੀ ਟਾਈਮ ਰਹਿਣਗੇ। ਤੇ ਜਿਹੜਾ ਜੁਲਾਈ ਮਹੀਨੇ ਦਾ ਡਾਟਾ ਆਇਆ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀ ਭਾਰਤੀ ਮੌਸਮ ਵਿਭਾਗ ਵੱਲੋਂ ਕਿ ਰਾਜਸਥਾਨ ਦੀ ਝੰਡੀ ਆ ਪੰਜਾਬ ਦੇ ਮੁਕਾਬਲੇ ਮੀਂਹਾਂ ਦੇ ਮਾਮਲੇ ਦੇ ਵਿੱਚ, ਉਹ ਝੰਡੀ ਲਗਭਗ ਦਸ ਜਿਹੜਾ ਦਸ ਬਾਰਾਂ ਅਗਸਤ ਤੱਕ ਇਸੇ ਤਰ੍ਹਾਂ ਬਰਕਰਾਰ ਰਹਿਣ ਦੇ ਅਸਾਰ ਬਣ ਰਹੇ ਨੇ। ਕਹਿਣ ਤੋਂ ਭਾਵ ਉੱਥੇ ਵੀ ਪੰਜਾਬ ਨਾਲੋਂ ਜ਼ਿਆਦਾ ਮੀਂਹ ਅਗਸਤ ਦੇ ਪਹਿਲੀ ਅੱਧ ਦੇ ਵਿੱਚ ਹੋਰ ਪੈਣ ਦੇ ਅਸਾਰ ਨੇ ਜਿਹੜੇ ਉਹ ਬਣੇ ਹੋਏ ਨੇ। ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਮੀਂਹ ਜਾਰੀ ਰਹਿਣਗੇ ਅਗਲੇ ਜਿਹੜਾ ਨੌ ਦਸ ਅਗਸਤ ਤੱਕ ਜਾਂ ਗਿਆਰਾਂ ਅਗਸਤ ਤੱਕ। ਵਿੱਚ ਦੀ ਇੱਕ ਦੋ ਵਾਰੀ ਮੀਂਹ ਦੀਆਂ ਵਧੀਆ ਝੱਟਾਂ ਵੀ ਜਿਹੜੀਆਂ ਉਹ ਵੇਖਣ ਨੂੰ ਮਿਲਣਗੀਆਂ ਪੰਜਾਬ ਦੇ ਵਿੱਚ ਵੀ ਤੇ ਹਰਿਆਣੇ ਦੇ ਵਿੱਚ ਵੀ। ਬਾਕੀ ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ, ਉਹਨਾਂ ਖੇਤਰਾਂ ਦੇ ਵਿੱਚ ਭਾਵੇਂ ਕਿ ਟੁੱਟਵੇਂ ਰੂਪ ਦੇ ਵਿੱਚ ਮੀਂਹ ਤਾਂ ਦਰਜ ਹੋ ਰਿਹਾ ਕਿਤੇ ਨਾ ਕਿਤੇ ਹੁਣ ਵੀ, ਪਰ ਛੇ, ਸੱਤ, ਅੱਠ ਤਰੀਕ ਨੂੰ ਜਾਣੀ ਜਦੋਂ ਇਹ ਲੋ ਪ੍ਰੈਸ਼ਰ ਏਰੀਆ ਪੰਜਾਬ ਦੇ ਰਾਜਸਥਾਨ ਵਿੱਚ ਦੀ ਅੱਗੇ ਲੰਘਣਗੇ ਤਾਂ ਦੁਬਾਰੇ ਹਵਾਵਾਂ ਰੁੱਖ ਪਹਾੜਾਂ ਵੱਲ ਨੂੰ ਕਰਨਗੀਆਂ।
ਉਦੋਂ ਥੋੜ੍ਹਾ ਜਿਹਾ ਮੀਂਹਾਂ ਦੇ ਵਿੱਚ ਹੋਰ ਵਾਧਾ ਹੋਣ ਦੇ ਅਸਾਰ ਪਹਾੜੀ ਖੇਤਰਾਂ ਦੇ ਵਿੱਚ ਹੋਣਗੇ। ਹਲਕੀ ਜਿਹੀ ਅੱਜ ਨਮੀ ਤੋਂ ਰਾਹਤ ਮਹਿਸੂਸ ਹੋ ਰਹੀ ਆ। ਜਦੋਂ ਜਦੋਂ ਵੀ ਹਵਾ ਇਸ ਤਰ੍ਹਾਂ ਜ਼ਮੀਨ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਰਵਾਨਗੀ ਫੜੂਗੀ, ਨਮੀ ਤੋਂ, ਹੁਮਸ ਤੋਂ ਜਿਹੜੀ ਉਹ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਹਿਸੂਸ ਹੁੰਦੀ ਰਹੂਗੀ। ਸੋ ਦੇਖਦੇ ਹਾਂ ਅਗਲੇ ਤਿੰਨ ਦਿਨਾਂ ਦੇ ਵਿੱਚ ਕਿਹੜੇ-ਕਿਹੜੇ ਖੇਤਰਾਂ ਨੂੰ ਮੀਂਹ ਮਿਲਦਾ। ਮੁੱਖ ਤੌਰ ਤੇ ਮੀਂਹ ਚੜ੍ਹਦੇ ਤੋਂ ਲਹਿੰਦੇ ਵੱਲ ਨੂੰ ਟਰੈਵਲ ਕਰੂਗਾ ਤੇ ਉਸ ਤੋਂ ਬਾਅਦ ਵਾਲੇ ਦਿਨਾਂ ਦੇ ਵਿੱਚ ਕੋਈ ਨੇੜੇ ਅਪਡੇਟ ਹੋਇਆ, ਕੋਈ ਲੋ ਪ੍ਰੈਸ਼ਰ ਪੰਜਾਬ ਵੱਲ ਆਉਂਦਾ ਹੈ ਤਾਂ ਉਹਦਾ ਅਪਡੇਟ ਤੁਹਾਨੂੰ ਵੱਖਰੇ ਤੌਰ ਤੇ ਕਰ ਦਾਂਗੇ। ਹਾਲ ਦੀ ਘੜੀ ਭਾਰੇ ਮੀਂਹ ਜਿਹੜੇ ਉਹ ਐਮਪੀ ਤੇ ਰਾਜਸਥਾਨ ਦੇ ਕੋਲ ਹੋਣਗੇ, ਠੀਕ ਠਾਕ ਮੀਂਹ ਪੰਜਾਬ, ਹਰਿਆਣਾ ਤੇ ਨਾਲ ਲੱਗਦੇ ਜਿਹੜੇ ਖੇਤਰ ਨੇ ਉਹਨਾਂ ਕੋਲ ਹੋਣਗੇ। ਇੰਨਾ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।